ਬੱਚਿਆਂ ਦੀ ਲੜਾਈ ਨੇ ਲਿਆ ਖੌਫਨਾਕ ਰੂਪ, ਇੱਟਾਂ ਰੋੜਿਆਂ ਨਾਲ ਕੀਤਾ ਵਾਰ, ਕਈ ਦੁਕਾਨਾਂ ਤੇ ਵੀ ਕੀਤੀ ਭੰਨਤੋੜ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਆਏ ਹੋਏ ਨੌਜਵਾਨਾਂ ਨੇ ਭੰਨਤੋੜ ਕੀਤੀ ਹੈ ਤੇ ਇਸ ਦੇ ਨਾਲ ਹੀ ਕੱਚ ਦੀਆਂ ਬੋਤਲਾਂ ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਹੈ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇਲਾਕੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਤਾਂ ਬੱਚਿਆਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ ਤੇ ਫਿਰ ਕੁਝ ਨੌਜਵਾਨ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਤੇ ਉਹਨਾਂ ਦੇ ਵੱਲੋਂ ਇੱਟਾਂ ਰੋੜੇ ਤੇ ਬੋਤਲਾਂ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਲੜਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਬੇਸਬਾਲ ਤੇ ਕਿਰਪਾਨਾਂ ਫੜੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਬਟਾਲਾ ਰੋਡ ਤੇ ਸੰਧੂ ਕਲੋਨੀ ਦੇ ਇਲਾਕੇ ਦੇ ਵਿੱਚ ਛੋਟੇ ਬੱਚਿਆਂ ਦੀ ਲੜਾਈ ਹੋਈ। ਹਾਲਾਂਕਿ ਬਾਅਦ ਦੇ ਵਿੱਚ ਇਸ ਲੜਾਈ ਨੂੰ ਸੁਲਝਾ ਵੀ ਦਿੱਤਾ ਗਿਆ, ਪਰ ਇਸ ਤੋਂ ਥੋੜੀ ਦੇਰ ਬਾਅਦ ਇੱਕ ਨੌਜਵਾਨ ਦੇ ਵੱਲੋਂ ਆਪਣੇ ਨਾਲ ਵੀਹ ਤੋਂ ਪੱਚੀ ਬੰਦੇ ਲਿਆ ਕੇ ਤੇਜ਼ਧਾਰ ਹਥਿਆਰਾਂ ਤੇ ਪਿਸਤੌਲਾਂ ਦੇ ਨਾਲ ਇੱਥੇ ਆ ਕੇ ਹਮਲਾ ਸ਼ੁਰੂ ਕਰ ਦਿੱਤਾ ਗਿਆ। ਇਸ ਮੌਕੇ ਦੁਕਾਨਦਾਰਾਂ ਨੇ ਦੱਸਿਆ ਕਿ ਸਾਡੀਆਂ ਦੁਕਾਨਾਂ ਤੇ ਵੀ ਉਹਨਾਂ ਦੇ ਵੱਲੋਂ ਕਾਫੀ ਭੰਨਤੋੜ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਪਥਰਾਬਾਜ਼ੀ ਵੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੀ ਹੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ।
ਕੀ ਗੱਲ ਹੋਈ ਭਾਈ ਇੱਥੇ?
ਸਾਡਾ ਮੇਰਾ ਨਾਮ ਹੈ ਬਲਜਿੰਦਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਇਹ ਨਿਊ ਭਾਰਤ ਨਗਰ ਦੇ।
ਹਾਂਜੀ ਭਾਜੀ, ਕੀ ਗੱਲ ਹੋਈ ਅੱਜ ਇੱਥੇ ਜੀ?
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚੁਆਰੇ, ਗਾਹਕ ਸਾਰੇ ਇੱਧਰ ਉੱਧਰ ਭੱਜ ਗਏ।
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਆ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆਇਆ ਕੋਈ ਹਾਂ।
ਲੋਹਗੜ੍ਹ ਦਾ ਮੁੰਡਾ ਗਗਨ।
ਹਾਂ।
ਨਾਲ ਉਹਦੇ ਮੁੰਡੇ ਹੈਗੇ ਨੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ?
ਹਾਂਜੀ ਹਾਂਜੀ, ਅਸੀਂ ਬੁਲਾਇਆ ਹੁਣੇ ਸੌ ਨੰਬਰ ਤੇ। ਕੋਲ ਇਨਸਾਫ ਚਾਹੀਦਾ ਸਾਨੂੰ।
ਮੰਗ ਕੀ ਕਰਦੇ ਤੁਸੀਂ ਭਾਈ?
ਸਾਡੀ ਆ ਜੀ, ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਹੈ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਗਿਲ- ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ।
ਕਿਸੇ ਦੇ ਨਾਲ ਤੇ ਇੱਟਾਂ ਰੋੜੇ ਤੁਹਾਡੇ ਨਾਲ ਤੇ?
ਆ ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਭਰੇ ਬਾਜ਼ਾਰ 'ਚ
ਆਹ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੀ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ।
ਉਹ ਵੇਖ, ਸ਼ੀਸ਼ਾ ਵੀ ਟੁੱਟਾ। ਆ ਇੱਟਾਂ ਖਿਲਰੀਆਂ ਜੀ।
ਠੀਕ ਆ, ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ, ਬਾਜ਼ਾਰ
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਲੇਡੀਜ਼ ਤੇ ਤੁਰੀਆਂ
ਠੀਕ ਆ, ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ। ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ। ਭੈਣ ਜੋ ਇਹਨਾਂ ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ ਪੰਜਾਹ ਮੁੰਡੇ ਸੱਦ ਲਏ।
ਭਾਈ ਇੱਥੇ।
ਕੀ ਕਾਰਨ ਪਤਾ ਲੱਗਾ?
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਸਰ, ਪੂਰੀ ਚਾਲੀ ਤੋਂ ਪੰਜਾਹ ਮੁੰਡੇ
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ,
ਸਰ, ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ ਜਿਹੜੇ ਵੀ।
ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪ- ਪਿਸਟਲ ਵਗੈਰਾ?
ਕਾਰਵਾਈ ਕਰਾਂਗੇ। ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ,
ਅੱਛਾ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਬਣਦੀ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇਗੀ ਜੀ। ਹਾਂ।
ਮੇਰਾ ਨਾਮ ਭਾਈ ਭੁੱਪਾ ਭੁਪਿੰਦਰ ਸਿੰਘ ਭਾਜੀ।
ਹਾਂਜੀ, ਕੀ ਗੱਲ ਹੋਈ ਭਾਈ ਇੱਥੇ ਅੱਜ?
ਭਾਜੀ, ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ। ਉਹ ਪੰਦਰਾਂ ਵੀਹ ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ,
ਬੋਤਲਾਂ ਵੀ
ਨਹੀਂ ਭਾਈ, ਇਲਾਕਾ ਕਿਹੜਾ ਭਾਜੀ?
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਜੀ ਵੀਹ ਤੋਂ ਪੰਜੀ ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆਹ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਕੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ,
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹਕ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਜੀ ਮੁੰਡਾ ਬਦਮਾਸ਼ ਹੈ ਵਾਲਾ, ਉਹਦਾ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਹਾਂਜੀ। ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਤੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਜੀ ਤੁੰਗਾ ਦਾ ਰਹਿਣ ਵਾਲਾ ਉਹ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਦਾ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ ਜੀ?
ਉਹ ਹਾਂਜੀ, ਕੰਪਲੇਂਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ ਦੋ ਨੰਬਰ ਤੇ ਰੱਖ ਕੇ ਅਗਲੇ ਚੱਲਣ ਦੇ ਆ। ਉਹ ਨਾ ਬੰਦੇ ਨੂੰ ਫੜਦੇ ਰਹੇ, ਉਹ ਗੋ- ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਸੀ ਇੱਥੇ ਭਾਜੀ।
ਕਿੰਨੀ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੀ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋਲਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ,
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋਲਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਆ ਭਾਜੀ।
ਇਹ ਤੇ ਸ਼ਟਰ ਬੰਦ ਕੀਤਾ ਸਾਰੀ ਮਾਰਕੀਟ ਨੇ,
ਤੇ ਪੁਲਿਸ ਨੂੰ ਕਿਸੇ ਨੇ ਤੁਸੀਂ ਇਤਲਾਹ ਕੀਤੀ ਹੈ?
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਅੰਮ੍ਰਿਤਸਰ ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ, on air.